ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਵਿੱਚ। ਹਾਂਜੀ, ਮੈਂ ਬਣਾ ਕੇ ਹਟੀ ਸੀ ਚਾਹ। ਧੁੰਦ ਹੈ ਬਾਹਰ ਅੰਤਾਂ ਦੀ, ਬਹੁਤ ਜ਼ਿਆਦਾ ਧੁੰਦ ਹੈ। ਮੈਂ ਹੁਣ ਸਰਦਾਰ ਜੀ ਨੂੰ ਕੱਦੀ ਉਡੀਕਦੀ ਹਾਂ, ਹਾਏ ਚਾਹ ਪੀ ਲੈਣ। ਆ ਗਏ, ਆ ਗਏ, ਸ਼ੁਕਰ ਹੈ ਮੈਂ ਕਿਤੇ ਸ਼ਿਮਲੇ ਨੂੰ ਲੰਘ ਗਏ।
ਸ਼ਿਮਲਾ ਹੀ ਬਣਾਇਆ ਬਾਹਰ। ਫਿਰ ਜਨੇ ਗਰਮੀ ਚ ਸ਼ਿਮਲਾ ਸ਼ਿਮਲਾ ਕਰਦੇ।
ਦੇਖੋ ਜੀ, ਮੇਰੀ ਸੁਣੋ ਗੱਲ, ਜੋ ਸੱਚਾਈ ਹੈ ਬਗਾਨੀਆਂ ਦੀ, ਮੈਂ ਤਾਂ ਘੋਟ ਕੇ ਵੀਡੀਓ ਬਣਾਉਂਦੀ ਹੁੰਦੀ ਹਾਂ ਬਈ, ਜੋ ਸੱਚਾਈ ਹੈ ਬਗਾਨੀਆਂ ਦੀ।
ਕਿਆ ਸੱਚਾਈ ਹੈ ਬਗਾਨੀਆਂ ਦੀ?
ਮੈਂ ਹੁਣ ਭੈਣੋ ਸਾਡਾ ਵੀ ਆਹੀ ਹਾਲ ਆ, ਮੈਂ ਕਿਹੜਾ ਇਕੱਲੀ ਆ ਬਈ। ਆਪਾਂ ਬਗਾਨੀਆਂ ਤੜਕੇ ਦੀਆਂ ਬਾਹਰ ਫਿਰਦੀਆਂ, ਭਾਂਡੇ ਮਾਂਜੇ, ਰਾਤ ਵਾਲੀਆਂ ਦੋ ਚਾਰ ਕੌਲੀਆਂ ਗਲਾਸ ਰਹਿ ਜਾਂਦੇ ਨੇ, ਸਵੇਰ ਵਾਲੀ ਚਾਹ ਵਾਲੇ ਹੋ ਜਾਂਦੇ।
ਆਹੋ, ਆਜੋ ਆਪਣੇ ਆਜੋ ਉਰੇ ਨੂੰ। ਤੁਸੀਂ ਆਪੇ ਬਗਾਨੀਆਂ ਕਹਿ ਕਹਿ ਬਗਾਨੀਆਂ ਬਗਾਨੀਆਂ ਫਿਰੀ ਜਾਂਦੀਆਂ।
ਤੇ ਦੇਖੋ ਜੀ, ਹੁਣ ਫਿਰ ਜਿਹੜੀ ਸੱਚਾਈ ਵਾਲੀ ਗੱਲ ਆ ਉਹ ਅਗਲਾ ਕਰਨ ਨਹੀਂ ਦਿੰਦਾ, ਵਿੱਚੇ ਟੰਗਾਂ ਫਸਾਈ ਜਾਂਦਾ ਅਗਲਾ। ਬਈ ਦੇਖੋ, ਢਿੱਡ ਵੀ ਫੋਲਣਾ ਚਾਹੀਦਾ, ਜੇ ਵੱਡੇ ਅੰਦਰ ਗੋਲੇ ਬਣ ਜਾਂਦੇ ਨੇ। ਤੇ ਤੜਕੇ ਦੀ ਫਿਰਦੀ ਆ। ਹੁਣ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਚਲੋ ਉੱਠ ਕੇ ਹੱਥ ਮੂੰਹ ਧੋ ਆਓ, ਹੈ ਨਾ, ਚਾਹ ਪੀਣੀ ਆ। ਵੈਸੇ ਇੱਕ ਬੈੱਡ ਟੀ ਤਾਂ ਕਦੀ ਕਰ ਲਈ, ਹੁਣ ਇਹ ਤੋਂ ਢੁੰਡ ਧੁੰਦ ਟੀ, ਧੁੰਦ ਟੀ ਹੈ, ਹੈ ਨਾ ਜੀ।
ਧੁੰਦ ਟੀ ਆ।
ਮੈਂ ਕਿਹਾ ਚਲੋ, ਹਾਂ, ਮੈਂ ਕਿਹਾ ਚੱਲ ਜਾ ਆਓ, ਮਾੜਾ ਜਿਹਾ ਮੂੰਹ ਮਾ ਧੋ ਆਓ, ਤੇ ਵੀ ਜੇ ਦੂਈ ਚਾਹ ਪੀਣੀ ਆ, ਨਹੀਂ ਫਿਰ ਮੈਂ ਕੋਲ ਬੈਠ ਕੇ ਤੁਹਾਨੂੰ ਚਾਹ ਨਾ ਦੇ ਕੇ ਬੜੇ ਟੇਸਟ ਨਾਲ ਚਾਹ ਪੀਊਂਗੀ।
ਇਹ ਤਾਂ ਹੁਣ ਜਾਣਾ ਤਾਂ ਬਾਹਰ ਨੂੰ ਤਾਂ ਪੀਣੀ ਆ।
ਫਿਰ ਵਿਚਾਰੇ ਗਏ, ਹੈ ਨਾ। ਐਂ ਅਗਲਾ ਠੰਡ 'ਚ ਕਿਵੇਂ ਝੱਲ ਜੂਗੀ, ਕੋਲ ਗੁਆਂਢੀ ਬੈਠਾ ਚਾਹ ਪੀਂਦਾ ਹੋਵੇ। ਪਤਾ ਕੀ ਹੈ ਜੀ, ਜਦ ਹੀ ਠੋ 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 ਕਰਦੇ ਨੇ ਨਾ। ਮੈਂ ਨਹੀਂ ਕਿਸੇ ਦੀ, ਤੜਕੇ ਦੀ ਫਿਰਦੀ ਆ ਸਾਢੇ ਤਿੰਨ ਵਜੇ ਦੀ। ਪਹਿਲਾਂ ਤਾਂ ਉੱਧਰ ਮੱਝਾਂ ਦਾ ਕਰਕੇ ਆਈ, ਫੇਰ ਕਹੋਗੇ ਰੋਜ਼ ਸੁਣਾਉਣ ਲੱਗ ਜਾਂਦੀ ਆ। ਹੈਂ, ਆ ਸਿੰਬਰ ਕੇ ਪੋਚੇ ਲਾ ਕੇ ਹਟੀ ਆਂ।
ਤੈਨੂੰ ਕਿਸੇ ਨੇ ਕਿਹਾ ਤਾਂ ਪੁੱਛ ਲੈਣਾ।
ਉਹ ਤੁਹਾਡੀ ਵੈਰਾਈਟੀ ਠਾਲਣੀ ਆ ਅਜੇ,
ਵੈਰਾਈਟੀ ਠਾਲ ਲਾ, ਵੈਰਾਈਟੀ ਉੱਤੀ ਆ।
ਠੀਕ ਹੈ। ਉਦੋਂ ਬਾਅਦ ਸਿਰਫ ਮੂੰਹ ਧੋ ਕੇ ਆਏ ਆ। ਇਹ ਹੈ ਬਗਾਨਿਆਂ ਵਾਲਾ ਸਲੂਕ। ਮੈਂ ਤਾਂ ਐਨ ਪੂਰਾ ਪਿਓਰ ਪਿਓਰ ਸ਼ਬਦਾਂ 'ਚ ਕਹਿਣੀ ਹੁੰਦੀ ਆ ਬਈ ਬਗਾਨੇ ਤਾਂ ਬਗਾਨੇ ਹੀ ਹੁੰਦੇ ਨੇ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਮੇਰਾ ਸਰਦਾਰ ਕਿੰਨੀ ਟੌਰ ਨਾਲ ਬੈਠਾ ਹੈ।
ਬੈਠਾ ਨਹੀਂ ਕਹਿਣਾ।
ਆਹ ਦੇਖੋ ਜੀ, ਸਰਦਾਰ ਮੇਰਾ ਵਿਚਾਰਾ ਠੰਡ ਦਾ ਕੁੱਟਿਆ ਉਹ ਬੈਠਾ ਹੈ। ਮੂੰਹ ਧੋ ਕੇ ਆਂਦਾ ਬਾਹਰ। ਬੜੇ ਨੂੰ ਇੰਨਾ ਮੈਨੂੰ ਤਰਸ ਆਉਂਦਾ ਜਿੱਦਾਂ ਮੂੰਹ ਧੋ ਕੇ ਆਏ ਆ ਇਹ, ਹੈਂ, ਇੰਨਾ ਤਰਸ ਆਉਂਦਾ। ਹੁਣ ਦੁਨੀਆ ਦਾ ਉਹ ਹਾਲ ਹੋਇਆ ਹੋਇਆ ਵੀ ਮੂੰਹ ਧੋਣ ਨੂੰ ਵੀ ਟੂਟੀ ਬਸ ਉਹ ਪਰਲੇ ਪਾਸੇ, ਉਹ ਜਿੱਥੇ ਕੱਪੜੇ ਨਹੀਂ ਕੱਪੜੇ ਲਮਕਦੇ ਆ, ਬਸ ਉੱਥੇ ਹੀ ਟੂਟੀ ਹੋਵੇ।
ਇੱਥੇ ਹੀ ਜਾਂਦੀ ਆ।
ਹਾਂ, ਨਾ ਨਾ, ਜਮਾਂ ਹੀ ਬੈੱਡ ਦੇ ਕੋਲ, ਬੈੱਡ ਦੇ ਕੋਲ ਕੱਪੜਿਆਂ ਦੇ ਥੱਲੇ ਬਸ ਆਏਂ ਸਿਰੀ ਜੀ ਕੱਢ ਕੇ ਜਦੇ ਮੂੰਹ 'ਤੇ ਹੱਥ ਫੇਰ ਲਿਆ, ਹੈ ਨਾ।
ਹੁਣ ਤੂੰ ਚਾਹ ਲਿਆ ਪੀਏ ਤੇ ਜਾਈਏ।
ਚਾਹ ਤਾਂ ਲਿਆਉਣੀ ਆ। ਦੇਖ, ਮੈਨੂੰ ਇਹ ਤਕਲੀਫ ਬਹੁਤ ਹੁੰਦੀ ਹੈ, ਇਹ ਤਾਂ ਅਸੀਂ ਬੇਗਾਨੀਆਂ ਹੀ ਜਾਣਦੀਆਂ ਵੀ ਸਾਡੇ ਸਾਡੇ ਅੰਦਰ ਇਹਨਾਂ ਛੋਟੀ ਛੋਟੀਆਂ ਗੱਲਾਂ ਦਾ ਦਰਦ ਕਿੰਨਾ ਹੈ। ਬਈ ਇੱਕ ਇਨਸਾਨ ਨੂੰ ਚਾਹ ਰਜਾਈ 'ਚ ਮਿਲਦੀ ਹੈ, ਅਸੀਂ ਚਾਹ ਬਣਾ ਕੇ ਪੀਣੀ ਆ, ਪਹਿਲਾਂ ਛੱਤੀ ਕੰਮ ਕਰਨੇ ਆ। ਦੇਖੋ ਜੀ,
ਔਰ ਲੇਬਰ ਵਾਲੇ ਨੂੰ ਵੀ ਠਾਲ ਲਾ ਮੇਰੇ ਨੂੰ।
ਮੈਂ ਤਾਂ ਇਹ ਕਹਿੰਦੀ ਹਾਂ ਬਈ ਕਹਿੰਦੇ ਹੁੰਦੇ ਨੇ ਜੱਟਾ ਤੇਰੀ ਜੂਨ ਬੁਰੀ, ਮੈਂ ਤਾਂ ਇਹ ਕਹਿੰਦੇ ਆ ਮੈਂ ਤਾਂ ਇਹ ਕਹਿੰਦੀ ਹਾਂ ਬਈ ਜਨਾਨੀਏ ਤੇਰੀ ਜੂਨ ਬੁਰੀ। ਇੱਕ ਕੰਮ ਛੱਡ ਕੇ ਦੂਏ ਨੂੰ ਹੱਥ ਪਾਉਣਾ,
ਹਾਂ, ਇੱਕ ਕੰਮ ਛੱਡ ਕੇ ਦੂਏ ਨੂੰ ਕਰ ਨਹੀਂ ਕਰਨਾ।
ਦੂਏ ਨੂੰ ਹੱਥ ਪਾਉਣਾ। ਮੇਰੀ ਸੁਣੋ ਗੱਲ, ਜਦ ਭਾਂਡੇ ਮਾਂਜੇ ਆ ਮਾਂ ਯਾਦ ਆਉਂਦੀ ਆ। ਅੱਛਾ, ਦਸ ਦਿਨ ਹੋ ਗਏ ਕਹਿੰਦੀ ਇਹਨੂੰ ਵੀ ਮੈਨੂੰ ਗਰਮ ਟੂਟੀ ਲਵਾ ਦਿਓ ਉੱਥੇ ਭਾਂਡਿਆਂ ਵਾਲੀ, ਹੈਂ। ਜਦ ਤਾਂ ਆਪਦੀ ਕੁੜੀ ਨੇ ਭਾਂਡਿਆਂ ਵਾਲੀ ਟੂਟੀ ਲਵਾਉਣੀ ਤੀ, ਦੇ ਤੇਰੇ ਨੂੰ ਮਿਸਤਰੀ ਨੂੰ ਫੋਨ 'ਤੇ ਫੋਨ, ਸਾਲਿਆ ਤੂੰ ਗਿਆ ਨਹੀਂ ਹੈਗਾ, ਤੂੰ ਹੁਣ ਥਾਈ ਕੁੜੀ ਦੇ ਭਾਂਡਿਆਂ ਵਾਲੀ ਟੂ ਗਰਮ ਪਾਣੀ ਵਾਲੀ ਟੂਟੀ ਗਰਮ ਪਾਣੀ ਵਾਲੀ ਟੂਟੀ ਨਹੀਂ ਲਾ ਕੇ ਆਇਆ। ਆਪਣੀਆਂ ਕੁੜੀਆਂ ਦਾ ਦੁੱਖ ਹੈ, ਆਹ ਜਿਹੜੀਆਂ ਬੇਗਾਨੀਆਂ ਤੁਹਾਡੇ ਘਰਾਂ 'ਚ ਫਿਰਦੀਆਂ ਇਹਨਾਂ ਦਾ ਦੁੱਖ ਨਹੀਂ।
ਉਹ ਹੁਣ ਤੂੰ ਤਾਂ ਪੱਕ ਗਈ, ਉਹ ਤਾਂ ਵਿਚਾਰੀ ਝੋਨੇ ਦੀ ਹੈ।
ਅੱਛਾ, ਮੈਂ ਨਹੀਂ, ਮੈਂ ਕਿੱਧਰੋਂ ਪੱਕ ਗਈ?
ਹੂੰ।
ਉਹਦੀ ਤਾਂ ਜਵਾਨੀ ਆ, ਮੇਰੀ ਤਾਂ ਜਵਾਨੀ ਢਲਣ ਲੱਗ ਗਈ ਹੈਂ।
ਚੱਲ ਗਈ ਜਵਾਨੀ।
ਆਪਣੇ ਤਾਂ ਆਪਣੇ। ਦੇਖੋ ਜੀ ਭੈਣੋ, ਅੱਜ ਸੁਣ ਲਓ, ਕੱਲ੍ਹ ਨੂੰ ਸੁਣ ਲਓ, ਗਾਹਾਂ ਮੇਰੇ ਤੋਂ ਸੁਣਦੇ ਰਹੋ, ਬੇਗਾਨੇ ਸੱਚੀਆਂ ਬੇਗਾਨੇ ਹੁੰਦੇ ਨੇ। ਆਪਣੀਆਂ ਧੀਆਂ ਦਾ ਫਿਕਰ ਹੈ, ਬੇਗਾਨੀਆਂ ਧੀਆਂ ਦਾ ਕੋਈ ਫਿਕਰ ਨਹੀਂ। ਠੀਕ ਹੈ ਜੀ। ਦੇਖੋ ਜੀ, ਆਹ ਦੇਖ ਲਓ ਤੁਹਾਡੇ ਸਾਹਮਣੇ ਆ ਚੌਵੀ ਘੰਟੇ ਮੈਂ ਇਕੱਲੀ ਨਹੀਂ। ਮੈਂ ਫੇਰ ਕਹਿੰਦੀ ਆ ਸਾਰੀਆਂ ਭੈਣਾਂ ਨੂੰ, ਤੁਸੀਂ ਮੇਰੇ ਕਮੈਂਟਾਂ 'ਚ ਸਾਥ ਦਿਆ ਕਰੋ। ਜਿੰਨੀ ਆਪਾਂ ਇਹਨਾਂ ਦੀ ਸੇਵਾ ਕਰਦੇ ਹਾਂ, ਚਲੋ ਕਿਤੇ ਨਾ ਕਿਤੇ ਆਪਾਂ ਵੀ ਇਹਨਾਂ ਦਾ ਦੇਣ ਨਹੀਂ ਦੇ ਸਕਦੀਆਂ, ਪਰ ਦੇਣ ਇਹ ਸਾਡਾ ਵੀ ਨਹੀਂ ਦੇ ਸਕਦੇ। ਪਹਿਲਾਂ ਤਾਂ ਮਾਵਾਂ ਮੁੰਡਿਆਂ ਨੂੰ ਰਜਾਈਆਂ 'ਚ ਬੈਠਿਆਂ ਨੂੰ ਚਾਹ ਦਿੰਦੀਆਂ ਨੇ, ਜਦ ਫਿਰ ਬੇਗਾਨੀ ਧੀ ਆ ਜਾਂਦੀ ਹੈ, ਫਿਰ ਉਹ ਇਹਨਾਂ ਨੂੰ ਚਾਹ ਦਿੰਦੀ ਹੈ। ਬੇਗਾਨੀ ਧੀ ਨੂੰ ਨਾ ਮਾਂ ਪੇਕੇ ਘਰ ਰਜਾਈ 'ਚ ਚਾਹ ਦੇਵੇ, ਕਹਿੰਦੀ ਉੱਠ ਕੇ ਮੂੰਹ ਧੋ ਲੈ ਜੇ ਤੇਰਾ ਆਈ। ਮੇਰੀ ਬੀਬੀ ਦਾ ਪਤਾ ਕੀ ਹਾਲਤ ਆ ਸਰਦਾਰ ਜੀ, ਮੈਂ ਤੁਹਾਨੂੰ ਦੱਸਦੀ ਹਾਂ। ਜੇ ਮਾੜਾ ਜਿਹਾ ਵੀ ਦਿਨ ਚੜ੍ਹ ਗਿਆ, ਜੇ ਤਾਂ ਰਜਾਈਆਂ ਵਾਲਾ ਮੌਸਮ ਹੈ ਤਾਂ ਤਾਂ ਰਜਾਈ ਚੱਕ ਕੇ ਉਹ ਮਾਰਨੀ ਆ, ਕੁੜੀ ਐਡਾ ਦਿਨ ਚੜ੍ਹ ਗਿਆ ਉੱਠਣਾ ਨਹੀਂ, ਬੇਗਾਨੇ ਘਰ ਵੀ ਆਹੀ ਹੀਲੇ ਕਰੇਂਗੀ ਤੂੰ। ਜੇ ਗਰਮੀ ਹੈ ਤਾਂ ਪੱਖਾ ਬੰਦ ਕਰ ਦੇਣਾ, ਖੇਸੀ ਮੂੰਹ ਪਰੋਂ ਉਤਾਰ ਦੇਣੀ ਆ, ਉੱਧਰ ਪੱਖੇ ਨੇ ਬੰਦ ਹੋ ਜਾਣਾ, ਉੱਧਰ ਮੱਖੀਆਂ ਨੇ ਚਿੰਬੜ ਜਾਣਾ ਮੂੰਹ ਨੂੰ, ਠੀਕ ਹੈ, ਉੱਠਣਾ ਪੈਂਦਾ। ਤਾਂ ਸਾਡੀਆਂ ਨਾ ਮਾਵਾਂ ਟਿਕਣ ਦੇਣ ਕੁੜੀਆਂ ਦੀਆਂ, ਨਾ ਸਹੁਰੇ ਘਰ ਸਹੁਰੇ ਟਿਕਣ ਦੇਣ। ਇਹ ਮੁੰਡੇ ਆ ਜਿਹੜੇ ਇਹ ਮਾਂ ਦੇ ਪਹਿਰੇ 'ਚ ਵੀ ਐਸ਼ ਕਰਦੇ ਆ ਅਤੇ ਜਨਾਨੀਆਂ ਦੇ ਪਹਿਰੇ 'ਚ ਵੀ ਐਸ਼ ਕਰਦੇ ਆ। ਮੈਨੂੰ ਤਾਂ ਅੱਜ ਚਾਹ ਇੰਨੀ ਧੁੰਦ 'ਚ ਇੰਨੀ ਤਕਲੀਫ ਹੁੰਦੀ ਹੈ, ਜੀ ਕਰਦਾ ਦੋਏ ਕੱਪ ਦੋਏ ਗਲਾਸ ਆਪੇ ਪੀ ਲਾਂ। ਹਾਂ ਹਾਂ ਆਹੋ,
ਬਸ ਹੋ ਗਿਆ, ਪੀ ਲੈ ਫਿਰ। ਹਾਂ,
ਉਹ ਤਾਂ ਮੈਨੂੰ ਰਹਿਮ ਹੈ।
ਆਹ ਮੈਂ ਕਹਿੰਦੀ ਚੱਲ ਕਾਹਨੂੰ, ਲੈ ਗਲਾਸ, ਹੱਦ ਹੋ ਗਈ।
ਉਹ ਗਲਾਸ ਨਾ ਖੰਡਾ ਲਈ ਤੂੰ।
ਘੇਸੂ ਫਿਰਨਾ, ਇੰਨੇ ਸਾਲਾਂ ਦਾ ਐਕਸਪੀਰੀਅੰਸ ਆ, ਗਲਾਸ ਜੇ ਹੁਣ ਵੀ ਖਿੰਡੀ ਗਏ ਫਿਰ ਸਰ ਲਿਆ। ਹਾਂ, ਲੈ ਲੈ ਸਟੀਲ ਦੀ ਪਲੇਟ, ਅਸੀਂ ਤਾਂ ਦੁਨੀਆ ਨੂੰ ਨਹੀਂ ਭੱਜਣ ਦਿੰਦੇ, ਇਹ ਤਾਂ ਫੇਰ ਗਲਾਸ ਆ।
ਪਲੇਟ ਸਟੀਲ ਦੀ, ਉਹਨੇ ਭੱਜਣ ਲੱਗੇ ਨੇ ਮਿੰਟ ਨਹੀਂ ਲਾਉਣਾ।
ਲਿਆਓ। ਚਲੋ ਜੀ, ਹਾਸੇ ਦਾ ਹਾਸਾ ਰਿਹਾ। ਬਾਕੀ ਮੈਂ ਇਹ ਗੱਲ ਜ਼ਰੂਰ ਕਹੂੰਗੀ, ਮੈਂ ਕੱਲ੍ਹ ਪਰਸੋਂ ਵੀਡੀਓ ਵੀ ਪਾਈ ਆ ਧੁੰਦ ਦੇ ਲੈਵਲ 'ਤੇ, ਧੁੰਦ ਬਹੁਤ ਜ਼ਿਆਦਾ ਹੈ। ਇੱਕ ਤਾਂ ਹਨੇਰਾ ਹੁੰਦਾ ਤੜਕੇ ਤੜਕੇ, ਇੱਕ ਧੁੰਦ ਕਾਫੀ ਹੁੰਦੀ ਹੈ, ਫਿਰ ਇਹ ਦੋ ਚੀਜ਼ਾਂ ਜਦੋਂ ਇਕੱਠੀਆਂ ਹੋ ਜਾਂਦੀਆਂ ਫਿਰ ਸਾਨੂੰ ਡਰਾਈਵਿੰਗ ਕਰਦੇ ਸਮੇਂ ਕੁਛ ਨਹੀਂ ਦਿਖਦਾ। ਅਤੇ ਨੰਬਰ ਦੋ 'ਤੇ ਆਪਾਂ ਕੀ ਕਰਦੇ ਹਾਂ, ਆਪਾਂ ਸਾਰਾ ਪਰਿਵਾਰ ਤੁਰ ਪੈਂਦੇ ਹਾਂ ਗੱਡੀ 'ਚ ਬਹਿ ਕੇ।
ਗਲਤ ਹੈ ਇਹ, ਸਾਰਾ ਪਰਿਵਾਰ ਕਦੇ ਨਹੀਂ ਆਉਣਾ ਚਾਹੀਦਾ।
ਇਹ ਚੀਜ਼ ਬਹੁਤ ਗਲਤ ਆ। ਪਤਾ ਕੀ ਹੈ ਸਰਦਾਰ ਜੀ, ਕੋਈ ਵੀ ਸਮਾਂ ਸਾਨੂੰ ਕਦੇ ਦੱਸ ਕੇ ਨਹੀਂ ਆਉਂਦਾ। ਬਈ ਅਸੀਂ ਜਿੰਨਾ ਹੋ ਸਕੇ ਇਹਨਾਂ ਚੀਜ਼ਾਂ ਨੂੰ ਅਸੀਂ ਆਪਣੇ ਕੰਟਰੋਲ 'ਚ ਰੱਖੀਏ। ਜੇ ਸਾਡੀ ਕਿਤੇ ਮਜਬੂਰੀ ਵੀ ਹੈ ਜਾਣ ਦੀ, ਭਾਵੇਂ ਉਹ ਅਸੀਂ ਹਨੇਰੇ 'ਚ ਜਾਣਾ, ਭਾਵੇਂ ਅਸੀਂ ਹਨੇਰੇ ਔਰ ਧੁੰਦ 'ਚ ਜਾਣਾ, ਅਸੀਂ ਜ਼ਿਆਦਾਤਰ ਆਪਣਾ ਉਨੇ ਕੁ ਜੀਅ ਘਰ ਦੇ ਜਾਈਏ ਜਿੰਨਾ ਕੁ ਸਾਨੂੰ ਲੋੜ ਹੈ। ਗਾਹਾਂ ਗਾਹਾਂ ਸਾਡਾ ਸਰਦਾ ਨਹੀਂ, ਜਿੱਦਾਂ ਅਸੀਂ ਕਿਸੇ ਵਿਆਹ 'ਤੇ ਜਾਣਾ, ਧੀ ਭੈਣ ਦਾ, ਵੀਰਾਂ ਦਾ ਜ਼ਰੂਰੀ ਹੋ ਜਾਂਦਾ। ਤੁਸੀਂ ਬੱਚੇ, ਛੋਟੇ ਬੱਚੇ ਘਰ ਛੱਡ ਕੇ ਜਾ ਸਕਦੇ ਹੋ। ਨੰਬਰ ਦੋ 'ਤੇ ਇਹਨਾਂ ਚੀਜ਼ਾਂ 'ਚ ਅਸੀਂ ਇੱਕ ਸ਼ੁਗਲੀਆ ਜਿਹੀ ਗੱਲ ਬਣਾ ਲਈ। ਹੁਣ ਸ਼ਾਮ ਨੂੰ ਧੁੰਦ ਵੀ ਸਾਝਰੇ ਉਤਰ ਆਉਂਦੀ ਆ ਅਤੇ ਸਵੇਰ ਟਾਈਮ ਜਿਹੜੀ ਧੁੰਦ ਆ ਉਹ ਬਾਰਾਂ ਬਾਰਾਂ ਇੱਕ ਇੱਕ ਵਜੇ ਥਾਈਂ ਨਹੀਂ ਉਤਰਦੀ ਹੈਗੀ।
ਉਤਰਦੀ ਹੈ।
ਠੀਕ ਆ ਜੀ। ਵੀ ਆਪਾਂ ਨੂੰ ਕਈ ਵਾਰ ਕੋਈ ਟਰੱਕ, ਗੱਡੀ, ਕੋਈ ਕੁਛ ਵੀ ਖਰਾਬ ਹੋਇਆ, ਕੋਈ ਟਿੱਪਰ ਟੁੱਪਰ ਖੜ੍ਹਾ ਹੁੰਦਾ, ਆਪਾਂ ਨੂੰ ਉਹ ਨਹੀਂ ਦਿਖਦਾ।
ਹੂੰ
ਠੀਕ ਹੈ ਜੀ, ਉਹ ਆਪਾਂ ਨੂੰ ਧੁੰਦ 'ਚ ਨਹੀਂ ਦਿਖਦਾ ਹੈਗਾ। ਕਈ ਵਾਰ ਤੁਸੀਂ ਦੇਖਦੇ ਹੀ ਹੋ ਵੀ ਗੱਡੀਆਂ ਜਾ ਕੇ ਥੱਲੇ ਵੜ ਜਾਂਦੀਆਂ ਨੇ, ਕਿੰਨਾ ਨੁਕਸਾਨ ਹੋ ਜਾਂਦਾ। ਕਈ ਵਾਰ ਸਰੀਆ ਸੁਰੀਆ ਹੁੰਦਾ ਟਰੱਕ 'ਚ ਲੱਦਿਆ ਹੋਇਆ, ਉਹ ਸਰੀਆ ਫਿਰ ਪਿਛਲੀਆਂ ਸਵਾਰੀਆਂ ਤੱਕ ਦਾ ਨੁਕਸਾਨ ਕਰ ਦਿੰਦਾ ਜੀ।
ਹੂੰ
ਬਈ ਇਹ ਚੀਜ਼ ਨੂੰ ਬਹੁਤ ਜ਼ਿਆਦਾ ਸੋਚਣ 'ਚ ਰੱਖਿਆ ਕਰੋ, ਸੋਚ ਕੇ ਸਰਦਾ ਹੈ। ਇਹ ਨਹੀਂ ਹੈਗਾ ਚੱਲ ਪੁੱਤ ਤੂੰ ਵੀ, ਫਲਾਣਿਆਂ ਤੂੰ ਵੀ, ਨਹੀਂ। ਅਸੀਂ ਐਕਣ ਤੂੜੀ ਵਾਲੇ ਟਰੱਕ ਮੰਗੋ, ਅਸੀਂ ਆਪਣੇ ਜੀਆਂ ਨੂੰ ਇੱਕ ਗੱਡੀ 'ਚ ਲੱਦ ਕੇ ਨਾ ਲਿਜਾਈਏ।
ਨਾ ਤੁਰ ਗਏ।
ਇਹਨਾਂ ਗੱਲਾਂ ਨੂੰ ਅਸੀਂ ਮਜ਼ਾਕ 'ਚ ਲੈ ਲੈਂਦੇ ਹਾਂ। ਕਈ ਵਾਰ ਘਰ ਦੇ ਜੀਅ ਰੁੱਸ ਜਾਂਦੇ ਆ ਵੀ ਮੈਨੂੰ ਨਹੀਂ ਲੈ ਕੇ ਗਏ, ਦੂਆ ਕਹਿੰਦਾ ਮੈਨੂੰ ਨਹੀਂ ਲੈ ਕੇ ਗਏ। ਦੇਖੋ ਭਾਈ, ਸਮੇਂ ਦੇ ਹਿਸਾਬ ਨਾਲ ਚੱਲਿਆ ਕਰੋ, ਜਿਹਾ ਜਿਹਾ ਸਮਾਂ ਚੱਲਦਾ।
ਮੈਨੂੰ ਛੱਡ ਕੇ ਮੈਂ ਰਹਿ ਗਿਆ, ਫਲਾਣਾ ਚਲੇ ਗਿਆ, ਬਿਲਕੁਲ ਇਹ 'ਚ ਕੋਈ ਲਿਹਾਜ਼ ਨਹੀਂ ਹੈਗੀ।
ਹਾਂ, ਅਸੀਂ ਕੋਈ ਵੀਰ ਕਿੰਨਾ ਹੀ ਵਧੀਆ ਡਰਾਈਵਿੰਗ ਕਰਦਾ ਹੈ, ਬੜੀ ਧਿਆਨ ਨਾਲ ਡਰਾਈਵਿੰਗ ਕਰਦਾ ਹੈ, ਸਾਨੂੰ ਇਹ ਨਹੀਂ ਪਤਾ ਵੀ ਸਾਹਮਣੇ ਵਾਲੇ ਨੇ ਆ ਕੇ ਸਾਡਾ ਕੀ ਨੁਕਸਾਨ ਕਰ ਜਾਣਾ ਹੈ, ਵੀ ਸਾਹਮਣੇ ਵਾਲੇ ਨੇ ਆ ਕੇ ਕੀ ਨੁਕਸਾਨ ਕਰ ਜਾਣਾ।
ਹੂੰ
ਤੁਸੀਂ ਕਿੰਨਾ ਹੀ ਸੂਝ-ਬੂਝ ਨਾਲ ਡਰਾਈਵਿੰਗ ਕਰੀ ਜਾਓ।
ਕਿੰਨੇ ਵਿਚਾਰ ਰੱਖੋ ਆਪਣਾ, ਸਾਹਮਣੇ ਵਾਲਾ ਤਾਂ ਕੋਈ ਯਕੀਨ, ਅਸਲ 'ਚ ਧੁੰਦ 'ਚ ਨਾ ਪਤਾ ਵੀ ਨਹੀਂ ਲੱਗਦਾ।
ਹਾਂ ਰਵੀ, ਧੁੰਦ ਦੀ ਵੀ ਗੱਲ ਨਹੀਂ, ਵੈਸੇ ਵੀ ਵੈਸੇ ਵੀ
ਵੈਸੇ ਵੀ ਵੈਸੇ ਵੀ ਰੋਡ 'ਤੇ ਜਦ ਤੁਸੀਂ ਡਰਾਈਵਰੀ ਕਰਦੇ ਹੋ, ਬਚਾਓ ਰੱਖੋ, ਬਚਾਓ ਰੱਖਿਆ ਕਰੋ।
ਠੀਕ ਹੈ। ਹੁਣ ਆਪਣੇ ਦੇਖਦੇ ਹੀ ਆਪਾਂ ਆਲਾ ਦੁਆਲਾ।
ਹਾਂ,
ਡਰਾਈਵਿੰਗ ਤਾਂ ਉਹੀ ਕਹਿੰਦੇ ਹੁੰਦੇ ਨੇ ਵੀ ਸੱਪ ਦੀ ਸਿਰੀ ਤੋਂ ਪੈਸੇ ਚੱਕਣੇ ਵਾਲਾ ਕੰਮ ਹੈ ਵੀਰਾਂ ਦਾ, ਜਿਹੜੇ ਡਰਾਈਵਿੰਗ ਦੂਏ ਲੋਟ ਕਰਦੇ ਨੇ।
ਇੱਕ ਦਿਨ ਸਾਨੂੰ ਜਾਣਾ ਪੈ ਗਿਆ ਮਜਬੂਰੀ ਬਸ ਕਿਤੇ ਪੰਜਾਹ ਸੱਠ ਕਿਲੋਮੀਟਰ, ਰੱਬ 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 ਕਰਕੇ ਸਾਡਾ ਮਤਲਬ ਸਫ਼ਰ ਪੂਰਾ ਹੋਇਆ ਉਹਦਾ।
ਆਹ ਹੱਥ
ਇੰਨੀ ਧੁੰਦ ਧੁੰਦ ਕਹੇ ਤੁਹਾਡਾ ਦੇਣਾ ਕੀ ਹੈ ਨਾ, ਚੱਲੇ ਸਾਜਰੇ ਘਰੋਂ।
ਬਈ ਸੋਈ ਗੱਲਾਂ ਜੀ, ਜਾਨਾਂ ਬੜੀਆਂ ਕੀਮਤੀ ਆ, ਪਰਿਵਾਰ ਦੇ ਜੀਅ ਬੜੇ ਕੀਮਤੀ ਹੁੰਦੇ ਨੇ। ਸਾਰੇ ਵਾਧੇ ਘਾਟੇ ਪੂਰੇ ਹੋ ਜਾਂਦੇ ਆ, ਇਹ ਕਦੇ ਘਾਟੇ ਪੂਰੇ ਨਹੀਂ ਹੁੰਦੇ।
ਹੂੰ, ਬਿਲਕੁਲ ਨਹੀਂ।
ਬਈ ਇਹਨਾਂ ਗੱਲਾਂ ਨੂੰ ਬਹੁਤ ਦਿਮਾਗ 'ਚ ਰੱਖ ਕੇ ਠੰਡੇ ਮਤੇ ਸੋਚਿਆ ਕਰੋ, ਉਹ ਚਲੇ ਜਾਇਆ ਕਰੋ ਜਿਹਦਾ ਨਹੀਂ ਸਰਦਾ, ਜਿਹਦਾ ਬਹੁਤ ਜ਼ਰੂਰੀ ਹੈ ਗਾਹਾਂ ਕਿਸੇ ਵੀ ਕਾਰਜ ਵਿਹਾਰ 'ਚ ਜਾਣਾ।
ਫੇਰ ਚੱਲੇ। ਹਾਂ ਹਾਂ,
ਠੀਕ ਹੈ ਜੀ, ਵੀ ਸੋਈ ਗੱਲਾਂ ਨੇ।
ਚਾਹ ਤਾਂ ਪੀ ਲੈ, ਠੰਡੀ ਕਰ ਲਈ।
ਬਸ ਜੀ ਚਾਹ ਪੀ ਲਈ ਹੁਣ, ਚਾਹ ਤਾਂ ਠੰਡੀ ਓ ਹੋਣੀ ਆ, ਮੈਂ ਤਾਂ ਉੱਠ ਕੇ ਫੇਰ ਚੱਲੀ ਬਾਹਰ ਨੂੰ।
ਅੱਛਾ ਚਲੋ,
ਚਾਹ ਤਾਂ ਤੁਹਾਡੇ ਵਾਲੀ ਓ ਗਰਮ ਰਹਿਣੀ ਆ ਹੁਣ ਤੁਸੀਂ ਰਜਾਈ 'ਚੋਂ।
ਮੇਰੀ ਚਾਹ ਕਿੱਥੇ ਗਰਮ ਰਹਿਣੀ ਹੈ, ਮੈਂ ਤਾਂ ਚੱਲਿਆ, ਮੇਰੇ ਤਾਂ ਸਰੋਂ ਦੇ ਰਹਿਣੇ ਆ ਦੋ ਕਿਆਰੇ।
ਸੋਈ ਗੱਲਾਂ ਜੀ, ਖੁਸ਼ ਰਿਹਾ ਕਰੋ ਆਪਣੇ ਘਰਾਂ 'ਚ, ਹੱਸਦੇ ਵੱਸਦੇ ਰਿਹਾ ਕਰੋ। ਮੈਂ ਤਾਂ ਤੁਹਾਨੂੰ ਦੱਸਦੀ ਹਾਂ ਬਈ ਜਿਹੜੇ ਇਨਸਾਨ ਦੇ ਅੰਦਰ ਸੜੇਮਾ ਹੁੰਦਾ ਨਾ, ਉਹ ਆਪਣਾ ਸੜੇਮਾ ਕੱਢੇ ਬਿਨਾਂ ਰਹਿ ਨਹੀਂ ਸਕਦਾ। ਮੈਂ ਤੁਹਾਨੂੰ ਛੋਟੀ ਜਿਹੀ ਇੱਕ ਗੱਲ ਦੱਸਣ ਲੱਗੀ ਹਾਂ। ਮੈਂ ਇੱਕ ਦਿਨ ਬੜੀ ਸ਼ੁਗਲੀਆ ਜੀ ਵੀਡੀਓ ਪਾਈ, ਉੱਦਾਂ ਹੀ ਮੈਂ ਜਿੱਦਣ ਗਜਰੇਲਾ ਬਣਾਇਆ ਹੈ ਨਾ ਸਰਦਾਰ ਜੀ, ਉੱਦਣ ਮੈਂ ਉੱਦਾਂ ਹੀ ਲੱਗ ਗਈ ਵੀ ਸਾਡੇ ਦੋਹਤੇ ਦਾ ਵਿਆਹ ਏ ਹੈ ਨਾ, ਬਈ ਮੈਂ ਘੱਟ ਚੀਜ਼ਾਂ ਖਾਣੀਆਂ, ਕਿਤੇ ਮਾਮੀ ਮੋਟੀ ਨਾ ਹੋ ਜਾਵੇ।
ਹੂੰ,
ਚਲੋ ਜੋ ਮੇਰਾ ਘਰ 'ਚ ਸੁਭਾਅ ਹੈ ਨਾ, ਮੈਂ ਇੱਦਾਂ ਹੀ ਫਿਰੀ ਜਾਂਦੀ ਹੁੰਦੀ ਹਾਂ ਇਹਨਾਂ ਨਾਲ ਖਹਿੰਦੀ। ਅਤੇ ਉਹਦੇ 'ਤੇ ਇੱਕ ਕਮੈਂਟ ਆਇਆ
ਐਚ ਯੂ। ਹੂੰ ਹੂੰ
ਐਚ ਜੂ। ਦੇਖੋ ਆਪਾਂ ਨੂੰ ਕਿਤੇ ਨਾ ਕਿਤੇ ਪਤਾ ਲੱਗ ਜਾਂਦਾ ਵੀ ਕਮੈਂਟ ਕਿਹਦਾ ਹੋ ਸਕਦਾ। ਅਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਦੁਨੀਆਦਾਰੀ ਜੇ ਤਾਂ ਚਿਹਰੇ ਰੋਂਦੇ ਰੱਖ, ਫਿਰ ਤਾਂ ਕਹਿਣਗੇ ਲੈ ਦੱਸ ਇਹ ਤਾਂ ਚੌਵੀ ਘੰਟੇ ਰੋਂ ਰੋਂ ਕਰੀ ਜਾਂਦੇ ਆ, ਇਹਨਾਂ ਕੋਲ ਤਾਂ ਖੜਨਾ ਵੀ ਮਾੜਾ ਹੈ। ਜੇ ਕਹਿੰਦੇ ਆ ਇਨਸਾਨ ਖੁਸ਼ ਰਹਿਣਾ ਚਾਹੁੰਦਾ ਹੈ, ਕੋਈ ਦਿਲ ਦੀ ਗੱਲ ਕਰਦਾ ਹੈ, ਕੋਈ ਖੁਸ਼ੀ ਦੀ ਗੱਲ ਕਰਦਾ ਹੈ, ਜੋ ਸਾਡੇ ਅੰਦਰ ਫੀਲਿੰਗਾਂ ਨੇ ਅਸੀਂ ਉਹਨਾਂ ਦੀਆਂ ਗੱਲਾਂ ਕਰਦੇ ਹਾਂ, ਫਿਰ ਅਗਲਾ ਫਰਾਟੇ ਮਾਰਦਾ। ਮੈਂ ਤਾਂ ਹੀ ਕਹਿੰਦੀ ਹੁੰਦੀ ਹਾਂ, ਤਾਂ ਹੀ ਕਿਉਂਕਿ ਚੰਗੇ ਬਣ ਕੇ ਵੀ ਐਨ ਦੇਖ ਲਿਆ ਤਹਿ ਦਿਲੋਂ, ਜਾਨ ਵਾਰ-ਵਾਰ ਦੇਖ ਲਈ, ਰੱਬ ਦੇ ਘਰੋਂ ਮੁੜੇ ਆ।
ਹੂੰ ਰੱਬ ਦੇ ਘਰੋਂ ਮੁੜੇ ਆ।
ਪਰ ਸਪੋਰਟ ਤੁਸੀਂ ਮੰਨੋਗੇ, ਸਪੋਰਟ ਇੰਨੀ ਕੁ ਕਰ ਕਰ ਦੇਖ ਲਈ, ਆਪ ਔਖੀਆਂ ਕੱਟ ਲਈਆਂ, ਆਪਣੀ ਪੂੰਜੀ ਵੀ ਦੂਏ ਦੇ ਹੱਥ 'ਚ ਫੜਾ ਫੜਾ ਦੇਖ ਲਈ। ਤੁਸੀਂ ਕਹੋਗੇ ਭੈਣ ਉਈਓ ਬੋਲੀ ਜਾਂਦੀ ਹੈ। ਬਾਈ ਜੀ ਪੱਥਰ ਚੱਟ ਕੇ ਮੁੜੇ ਆ ਜ਼ਿੰਦਗੀ ਦਾ।
ਨੰਬਰ ਤਿੰਨ 'ਤੇ ਸਭ ਦੀਆਂ ਅੱਖਾਂ 'ਚੋਂ ਹੰਝੂ ਸਾਫ਼ ਕਰ ਕਰ ਦੇਖ ਲੈ ਵੀ ਰੋਣਾ ਨਹੀਂ, ਮਰ ਨਹੀਂ ਗਏ, ਖੜ੍ਹੇ ਹਾਂ, ਖੜ੍ਹੇ ਹਾਂ, ਖੜ੍ਹੇ ਵੀ ਗੱਲਾਂ 'ਚ ਨਹੀਂ ਸਾਰੇ ਆ, ਖੜ੍ਹੇ ਵੀ ਪਤਾ ਹੈ, ਸਭ ਨੂੰ ਪਤਾ ਹੈ।
ਖੜੇ ਆ।
ਨੰਬਰ ਚਾਰ 'ਤੇ ਜਦੋਂ ਕਿਸੇ 'ਤੇ ਕਿਸੇ ਤਰ੍ਹਾਂ ਦੀ ਵੀ ਭੀੜ ਪਈ ਹੈ, ਭਾਵੇਂ ਉਹ ਕਿਸੇ ਤਰ੍ਹਾਂ ਦੀ ਵੀ ਭੀੜ ਹੈ, ਕੁਦਰਤੀ ਲਾ ਲਓ, ਕੁਛ ਲਾ ਲਓ,
ਕੁਦਰਤੀ ਲਾ ਲਾ, ਬੰਦਿਆਂ ਦੀ ਲਾ ਲਾ, ਕੁਛ ਵੀ ਲਾ ਲਾ,
ਬਈ ਮੈਂ ਕਹਿੰਦੀ ਆ ਵੀ ਕੋਈ ਪਾਸਾ ਛੱਡਿਆ ਨਹੀਂ। ਅਸੀਂ ਦੋਏ ਜੀ ਨਾ, ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਇਹ ਨਹੀਂ ਕਹਿੰਦੀ ਵੀ ਅਸੀਂ ਬਹੁਤ ਚੰਗੇ ਹਾਂ, ਗਲਤੀਆਂ ਸਾਤੋਂ ਵੀ ਹੁੰਦੀਆਂ ਹੋਣਗੀਆਂ, ਕਿਉਂਕਿ ਇਨਸਾਨ ਹੈ ਹੀ ਗਲਤੀਆਂ ਦਾ ਪੁਤਲਾ। ਪਰ ਇੰਨਾ ਕੁ ਆਪਣੇ ਆਪ 'ਤੇ ਮਾਣ ਹੈ, ਇੰਨਾ ਕੁ ਆਪਣੇ ਆਪਣੀਆਂ ਮਾਵਾਂ 'ਤੇ ਮਾਣ ਹੈ ਵੀ ਜਿਨ੍ਹਾਂ ਨੇ ਸਾਡੀ ਪਰਵਰਿਸ਼ ਕੀਤੀ। ਇੱਕ ਤਾਂ ਹੁੰਦਾ ਇਨਸਾਨ ਉੱਪਰੋਂ ਉੱਪਰੋਂ ਚੰਗਾ ਜਿਹਾ ਬਣਨ ਦਾ ਮਾਰਾ, ਊਈਂ ਉਹ ਕਹਿੰਦੇ ਹੁੰਦੇ ਆ ਨਾ ਬਈ ਮੂਹਰੇ ਮੂਹਰੇ ਹੱਥ ਜੇ ਟਪਾਉਂਦੇ ਫਿਰੀ ਜਾਣਾ, ਫਾਰਮੈਲਟੀਆਂ ਜਿਹੀਆਂ, ਪਰ ਨਹੀਂ, ਦਿਲੋਂ ਦਿਲੋਂ ਗੱਲਾਂ 'ਚ ਨਹੀਂ ਕਦੇ ਸਾਰਿਆ।
ਫਾਰਮੈਲਟੀਆਂ ਜੀਆਂ।
ਉਹ ਕਹਿੰਦੇ ਆ ਇੱਕ ਉਹ ਵੀ ਹੈਗਾ ਨਾ, ਮੈਂ ਵਿਚਾਰ ਵੀ ਪਾਇਆ ਹੋਇਆ ਵੀ ਬਹੁਤੇ ਤਾਂ ਸਿਗਨੇਚਰ ਕਰਕੇ ਮੁੱਕਰ ਜਾਂਦੇ ਨੇ, ਜ਼ਬਾਨਾਂ ਕਰਕੇ ਮੁੱਕਰ ਜਾਂਦੇ ਨੇ। ਅਸੀਂ ਕਦੇ ਆਪਣੀ ਜ਼ਬਾਨ ਕਰਕੇ ਮੁੱਕਰੇ ਨਹੀਂ, ਘੁੰਮੇ ਨਹੀਂ, ਭਾਵੇਂ ਸਾਨੂੰ ਔਖੀ ਓ ਕੱਟਣੀ ਪਵੇ, ਭਾਵੇਂ ਅਸੀਂ ਉਹ ਜ਼ਬਾਨ ਕਰਕੇ ਪਛਤਾਏ ਹੀ ਹੋਈਏ ਬਈ ਲੈ ਦੱਸ ਇੱਥੇ ਬੰਦੇ ਨਾਲ ਖੜ੍ਹ ਕੇ ਇਹਦੇ ਨਾਲ ਜਾਂ ਇਹਨੇ ਪਹਿਲਾਂ ਸਾਡੇ ਨਾਲ ਦਗੇਬਾਜ਼ੀ ਕਰ ਲਈ, ਹੁਣ ਦੁਬਾਰਾ ਖੜ੍ਹ ਕੇ ਫਿਰ ਗਲਤੀ ਕਰ ਲਈ। ਪਰ ਨਹੀਂ, ਉਹ ਅੰਦਰੋਂ ਜਿਹੜਾ ਜ਼ਮੀਰ ਹੈ ਨਾ, ਉਹ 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 ਛੱਲ ਮਾਰਦਾ, ਉਹ ਉਹ ਨਹੀਂ ਟਿਕਣ ਦਿੰਦਾ। ਉਹ ਬੰਦੇ ਨੂੰ ਮੱਲੋ ਮੱਲੀ, ਜਿਹੜਾ ਇਨਸਾਨ ਦੇ ਅੰਦਰ ਚੰਗੀ ਸੋਚ ਦਾ, ਚੰਗੀ ਜ਼ਮੀਰ ਦਾ ਮਾਲਕ ਹੁੰਦਾ ਹੈ, ਉਹ ਬੰਦਾ ਮੱਲੋ ਮੱਲੀ ਖੜ੍ਹ ਜਾਂਦਾ ਹੈ, ਭਾਵੇਂ ਉਹਨੂੰ ਆਪਣੇ ਖੜ੍ਹਨ 'ਤੇ ਪਛਤਾਵਾ ਹੀ ਹੋ ਜਾਵੇ। ਠੀਕ ਹੈ ਜੀ। ਵੀ ਪਰ ਹੁਣ ਇਹ ਸੁਭਾਅ ਬਣ ਗਿਆ ਵੀ ਸਿਰਫ ਆਪਣੇ ਲਈ ਜੀਓ, ਆਪਣੇ ਪਰਿਵਾਰ ਲਈ ਜੀਓ, ਆਪਣੀਆਂ ਧੀਆਂ ਭੈਣਾਂ ਲਈ ਜੀਓ, ਆਪਣੇ ਘਰ ਲਈ ਜੀਓ, ਆਪਣੇ ਮਨ ਨੂੰ ਸੰਤੁਸ਼ਟ ਰੱਖੋ, ਖੁਸ਼ ਰੱਖੋ, ਮਸਤ ਰਹੋ। ਸੁਭਾਅ ਪਹਿਲ ਤੋਂ ਹੀ ਬਹੁਤ, ਸਰਦਾਰ ਦਾ ਸੁਭਾਅ ਵੀ ਬਹੁਤ ਵਧੀਆ। ਮੈਂ ਮੇਰਾ ਵੀ ਸੁਭਾਅ, ਮੈਂ ਮੈਨੂੰ ਤਾਂ ਬੀਬੀ ਪਤਾ ਕੀ ਕਹਿੰਦੀ ਹੁੰਦੀ ਸੀ ਸਰਦਾਰ ਜੀ, ਮੈਂ <laughs> ਬੀਬੀ ਯਾਰ ਬਾਈ ਨੂੰ ਨਾ ਬਖਸ਼ਣਾ ਬੈਠਿਆਂ ਨੂੰ ਬਈ ਮਜ਼ਾਕ ਕਰ ਦੇਣਾ। ਬੀਬੀ ਨੇ ਕਹਿਣਾ ਤੂੰ ਇਹ ਦੇਖੀ ਤਾਂ ਆਪਣੀ ਸੱਸ ਤੋਂ ਛਿੱਤਰ ਖਾਇਆ ਕਰਨੇ ਆ। ਮਹਾਂ ਬੀਬੀ ਛਿੱਤਰ ਤਾਂ ਮੈਂ ਤਾਂ ਕਰੂੰ ਖਾਊਂਗੀ ਜੇ ਮੈਂ ਕੰਮ ਨਹੀਂ ਕਰੂੰਗੀ ਜਾਂ ਮੈਂ ਉਹਨਾਂ ਦੇ ਮੂਹਰੇ ਬੋਲੂੰਗੀ, ਛਿੱਤਰ ਤਾਂ ਧੀ ਭੈਣ ਤਾਂ ਹੀ ਖਾਂਦੀ ਹੈ। ਨਾ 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 ਨਾ, ਇਹ ਘਾਟ ਨਹੀਂ ਧੀਏ ਤੇਰੇ 'ਚ, ਤੇਰੇ 'ਚ ਸਭ ਤੋਂ ਬੜੀ ਘਾਟ ਆ ਇਹ ਵੀ ਤੂੰ ਸਾਨੂੰ ਵੀ ਨਹੀਂ ਬਖਸ਼ਦੀ ਹੈਗੀ ਟਿੱਚਰ ਕਰੇ ਬਿਨਾਂ।
ਮੈਂ ਕਹਿਣਾ ਬੀਬੀ ਯਾਰ ਘਰ 'ਚ ਜਾਂ ਤਾਂ ਸਕੇ ਭੈਣ ਭਾਈ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਮਜ਼ਾਕ ਕਰ ਸਕਦੇ ਹਾਂ, ਜਾਂ ਸਾਡੇ ਆਪਣੇ ਮਾਪੇ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਮਜ਼ਾਕ ਕਰ ਸਕਦੇ ਹਾਂ, ਜਿਨ੍ਹਾਂ ਨਾਲ ਅਸੀਂ ਹੱਸ ਖੇਡ ਸਕਦੇ ਹਾਂ। ਬੀਬੀ ਲੋਕ ਤਾਂ ਨਾ ਚੰਗੀ ਕਹਾਉਣ ਨਾ ਮਾੜੀ ਕਹਾਉਣ, ਹੈਂ। ਮੈਂ ਕਿਹਾ ਕੋਈ ਨਾ, ਜੇ ਮੈਂ ਆਪਣੀ ਸੱਸ ਨੂੰ ਛੇੜ ਕੇ ਮਜ਼ਾਕ ਕਰਕੇ ਛਿੱਤਰ ਖਾਊਂਗੀ ਤਾਂ ਕੋਈ ਗੱਲ ਨਹੀਂ, ਮਹਾਰਾਜ ਇਹੋ ਜਿਹੇ ਛਿੱਤਰ ਮੈਨੂੰ ਨਸੀਬ ਕਰੇ। ਪਰ ਜੋ ਕਿਸਮਤ ਨੂੰ ਮਨਜ਼ੂਰ, ਜਿਸ ਟਾਈਮ ਇਸ ਘਰ 'ਚ ਆਈ ਨਾ ਬੀਜੀ ਨਾ ਪਾਪਾ ਜੀ। ਇਹ ਨਾ ਬਹੁਤ ਇਨਸਾਨਾਂ ਦੀ ਇਹੀ ਜਿਹੀ ਕਿਸਮਤ ਹੁੰਦੀ ਹੈ, ਇੱਥੇ ਕਿਸਮਤ ਆ ਜਾਂਦੀ ਹੈ ਬਈ ਕਈ ਵਾਰ ਦਿਲ ਦੀਆਂ ਸਾਰੀ ਜ਼ਿੰਦਗੀ ਪੂਰੀਆਂ ਹੀ ਨਹੀਂ ਹੁੰਦੀਆਂ। ਪਰ ਮੈਂ ਐਡੀ ਕੁ ਭਾਗਾਂ ਵਾਲੀ ਹਾਂ, ਬੀਜੀ ਪਾਪਾ ਜੀ ਬੇਸ਼ੱਕ ਦੀ ਸਾਨੂੰ ਛੱਡ ਕੇ ਮੈਨੂੰ ਮੇਰੇ ਤੋਂ ਪਹਿਲਾਂ ਹੀ ਚਲੇ ਗਏ। ਇੱਕ ਦੋ ਦੇ ਮੇਰੇ ਸੁਣਨ 'ਚ ਵੀ ਆਇਆ ਇੱਥੇ, ਕਹਿੰਦੇ ਜੇ ਕੁਲਵਿੰਦਰ ਦੇ ਸੱਸ ਹੁੰਦੀ ਇਹਨੇ ਕਿੱਥੇ ਕੱਟਣੀ ਤੀ, ਬਈ ਇਹ ਤੇਜ਼ ਬਹੁਤ ਹੈ। ਮੈਂ ਕਿਹਾ ਮੈਂ ਤੇਜ਼ ਨਹੀਂ ਹੈਗੀ, ਮੈਂ ਤੇਜ਼ ਨਹੀਂ, ਜੇ ਤੇਜ਼ ਹੁੰਦੇ ਤਾਂ ਸਾਨੂੰ ਲੋਕ ਨਾ ਚਾਰਦੇ, ਅਸੀਂ ਤਾਂ ਬਹੁਤ ਭੋਲੇ ਹਾਂ। ਪਰ ਹੁਣ ਤੇਜ਼ ਹੋ ਗਏ,
ਜ਼ਮਾਨੇ ਨੇ ਕਰਿਆ।
ਜ਼ਮਾਨੇ ਨੇ ਤੇਜ਼ ਕਰੇ ਆ, ਜ਼ਮਾਨੇ ਦੀਆਂ ਚਪੇੜਾਂ ਨੇ ਤੇਜ਼ ਕਰੇ ਆ, ਧੋਖੇ ਧੜੀਆਂ ਨੇ ਤੇਜ਼ ਕਰੇ ਆ। ਤੇਜ਼ ਨਹੀਂ ਥੇ, ਸਾਡੀ ਤਾਂ ਪਰਵਰਿਸ਼ ਬਹੁਤ ਭੋਲੇਪਣ 'ਚ ਹੋਈ ਹੋਈ ਤੀ। ਮੇਰੀ ਮਾਂ ਬਹੁਤ ਭੋਲੇਪਣ 'ਚ ਤੀ, ਇੱਥੇ ਬੀਜੀ ਬਹੁਤ ਸੂਝ ਬੂਝ ਵਾਲੇ ਤੀਗੇ, ਬਈ ਉੱਦਾਂ ਦੇ ਹੀ ਫਿਰ ਬੱਚੇ ਹੁੰਦੇ ਨੇ, ਠੀਕ ਹੈ ਜੀ। ਪਰ ਮੈਂ ਫੇਰ ਵੀ ਜਾਂਦੀ ਜਾਂਦੀ ਇੱਕ ਗੱਲ ਕਹਿਣੀ ਆ, ਮੈਂ ਬਹੁਤ ਚੰਗੇ ਭਾਗਾਂ ਵਾਲੀ ਹਾਂ ਜਿਹੜੇ ਇਹ ਚਾਰੇ ਭੈਣ ਭਾਈ ਮੇਰੇ ਸੁਭਾਅ ਵਰਗੇ ਨੇ। ਅਸੀਂ ਜਦੋਂ ਤਿੰਨੇ ਨਣਦਾਂ ਪਰ ਤਿੰਨੇ ਮੇਰੀਆਂ ਨਣਦਾਂ, ਚੌਥੀ ਮੈਂ ਬਹਿ ਜਾਂਦੀ ਹਾਂ, ਸਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਭਾਵੇਂ ਦੁੱਧ ਉਬਲ ਕੇ ਚੁੱਲ੍ਹੇ 'ਚ ਪੈ ਜਾਵੇ, ਠੀਕ ਹੈ ਜੀ। ਇਹ ਵੀ ਕਹਿ ਦਿੰਦੇ ਨੇ, ਕਹਿੰਦੇ ਵੀ ਹੁਣ ਇੱਥੇ ਕੋਈ ਖੈਰ ਨਹੀਂ ਹੈਗੀ, ਬਈ ਇਹਨਾਂ ਨੇ ਪਤਾ ਨਹੀਂ ਕੀ ਕੀ ਇਹਨਾਂ ਨੇ ਗੱਲਾਂ ਕਰਨੀਆਂ, ਕੀ ਕੀ ਇਹਨਾਂ ਨੇ ਢਿੱਡ ਫਰੋਲਣੇ ਆ, ਕੀ ਕੀ ਇਹਨਾਂ ਨੇ ਹਾਸੇ ਠੱਠੇ ਕਰਨੇ ਆ, ਠੀਕ ਹੈ। ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੀ ਸਮਝਦੀ ਹਾਂ। ਦੇਖੋ ਜੀ, ਬੰਦੇ ਦਾ ਸਾਰਾ ਕੁਛ ਸੈਟਲ ਹੋ ਜਾਂਦਾ ਇੱਕ ਦਿਨ, ਪਰ ਪਰਿਵਾਰ ਨਾ ਮਾੜਾ ਹੋਵੇ। ਜਿੱਥੇ ਪਰਿਵਾਰ ਵਧੀਆ ਨਾ, ਸਾਨੂੰ ਸਮਝਣੇ ਵਾਲਾ ਇੱਕ ਧੀ ਭੈਣ ਨੂੰ ਸਮਝਣ ਵਾਲਾ, ਮੈਂ ਇਹ ਵੀ ਨਾਲ ਕਹੂੰਗੀ ਵੀ ਧੀ ਭੈਣ ਵੀ ਮੂਹਰੇ 'ਤੇ ਸਮਝਣੇ ਵਾਲੀ ਹੋਵੇ, ਠੀਕ ਹੈ ਜੀ। ਮੈਂ ਆਪਣੀਆਂ ਨਣਦਾਂ ਦਾ ਹਰ ਇੱਕ ਦੁੱਖ ਸੁੱਖ, ਉਹਨਾਂ ਦੀ ਤਕਲੀਫ ਸਮਝਦੀ ਹਾਂ, ਉਹ ਮੈਨੂੰ ਸਮਝਦੀਆਂ ਨੇ। ਸਭ ਤੋਂ ਬੜੀ ਮੇਨ ਚੀਜ਼ ਸਾਡੇ ਰਿਸ਼ਤਿਆਂ 'ਚ ਇਹੀ ਹੁੰਦੀ ਹੈ, ਠੀਕ ਹੈ ਜੀ। ਅਸੀਂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਮੇਰਾ ਪਰਿਵਾਰ ਹੈ। ਬਥੇਰੀ ਸਭ ਨੇ ਕਿਸਮਤ ਧੋਣ ਦੀ ਕੋਸ਼ਿਸ਼ ਕੀਤੀ, ਪਰ ਪਰਿਵਾਰ ਦੀ ਸਪੋਰਟ ਸਭ ਤੋਂ ਬੜੀ ਸਪੋਰਟ ਹੁੰਦੀ ਹੈ, ਠੀਕ ਹੈ ਜੀ। ਮਹਾਰਾਜ ਮੈਂ ਕਹਿੰਦੀ ਹੁੰਦੀ ਹਾਂ ਮੇਰੀਆਂ ਨਣਦਾਂ ਨੂੰ, ਮੇਰੀ ਵੀ ਉਮਰ ਲਾਵੇ, ਰਾਜੀ ਰੱਖੇ ਉਹਨਾਂ ਨੂੰ। ਆਪਣੇ ਆਪਣੇ ਘਰਾਂ 'ਚ ਤਿੰਨੋਂ ਜਣੀਆਂ ਇੰਨੀਆਂ ਕੁ ਖੁਸ਼ ਰਹਿਣ, ਉਹਨਾਂ ਨੂੰ ਅਸੀਂ ਵੀ ਯਾਦ ਨਾ ਆਈਏ। ਠੀਕ ਹੈ ਜੀ। ਵੀ ਸੋਈ ਗੱਲਾਂ, ਜਿਨ੍ਹਾਂ ਦੀਆਂ ਧੀਆਂ ਸੁਖੀ ਨੇ ਉਹਨਾਂ ਦਾ ਜੱਗ ਸੁਖੀ ਹੈ, ਸਮਾਜ ਸੁਖੀ ਹੈ, ਉਹਨਾਂ ਦੀ ਦੁਨੀਆ ਸੁਖੀ ਹੈ। ਠੀਕ ਹੈ ਜੀ। ਕਿਸੇ ਦੀ ਧੀ ਨੂੰ ਰੱਬ ਦੁੱਖ ਨਾ ਦਿਖਾਵੇ, ਕਿਸੇ ਦੀ ਧੀ ਨਾ ਦੁਖੀ ਹੋਵੇ, ਕਿਸੇ ਦੀ ਧੀ ਦੇ ਅੱਖ 'ਚ ਹਿੰਜ ਨਾ ਆਵੇ। ਠੀਕ ਹੈ ਜੀ। ਬਈ ਸੋਈ ਗੱਲਾਂ ਜੀ, ਮੈਂ ਤਾਂ ਬਸ ਇੱਦਾਂ ਦੀ ਓ ਐ। ਪਰ ਹੁਣ ਥੋੜ੍ਹਾ ਜਿਹਾ ਉਹ ਨਾ ਇੱਕ ਹੋਰ ਵੀ ਗੱਲ ਹੁੰਦੀ ਆ, ਉਹ ਕਹਿੰਦੇ ਹੁੰਦੇ ਆ ਜਿਹੜੀਆਂ ਤਾਰਾਂ 'ਚ ਕਰੰਟ ਨਹੀਂ ਨਾ ਹੁੰਦਾ ਉਹਨਾਂ ਨੂੰ ਤਾਂ ਅਗਲਾ ਮੂੰਹ ਨਾਲ ਹੀ ਛਿੱਲ ਦਿੰਦਾ। ਸਾਡੇ ਨਾਲ ਉਹੀ ਕੁਛ ਹੋਇਆ, ਉਹੀ ਕੁਛ ਹੋਇਆ, ਕਰੰਟ ਹੀ ਨਹੀਂ ਥਾ। ਇਨਸਾਨ 'ਚ ਥੋੜ੍ਹੀ ਜਿਹੀ ਹਿੰਗੜ ਹੋਣੀ ਵੀ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਹਰੇਕ ਨਾਲ ਦਿਲ ਨੂੰ ਕਿਤਾਬ ਵਾਂਗੂ ਖੋਲ੍ਹ ਕੇ ਰੱਖਤਾ, ਹਰੇਕ ਨਾਲ ਅਸੀਂ ਆਪਣਾ ਦੁੱਖ ਸੁੱਖ ਅੰਦਰੋਂ ਕਰ ਲਿਆ, ਹਰੇਕ ਨੂੰ ਅਸੀਂ ਆਪਣੀ ਪੂੰਜੀ ਦੱਸਤੀ, ਫਿਰ ਉਹੀ ਸਾਡੀ ਲੰਕਾ ਢਾਉਂਦੇ ਨੇ। ਇਹ ਚੀਜ਼ ਹੁਣ ਆਪਣੇ ਚੋਂ ਖਤਮ ਹੋ ਗਈ। ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।